ਸੋ ਤੁਹਾਡੀ, ਤੁਹਾਡੇ ਪਰਿਵਾਰ ਨੂੰ ਵੀ ਬਹੁਤ ਲੋੜ ਆ। ਬੇਨਤੀ ਇਹੀ ਆ ਕਿ ਥੱਲੇ ਆ ਕੇ ਇੱਕ ਕਮੇਟੀ ਬਣਾਓ। ਕਮੇਟੀ ਦੇ ਵਿੱਚ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਨੌਜਵਾਨ ਜਿਹੜੇ ਤੁਹਾਡੇ ਨਾਲ ਤੁਰਨਾ ਚਾਹੁੰਦੇ ਉਹਨਾਂ ਨੂੰ ਲਓ। ਹਰ ਜ਼ਿਲ੍ਹੇ ਦੇ ਵਿੱਚ, ਹਰ ਬਲਾਕ ਦੇ ਵਿੱਚ ਪ੍ਰੋਗਰਾਮ ਰੱਖਿਆ ਜਾਵੇ, ਸੰਗਤ ਨੂੰ ਜਾਗਰੂਕ ਕੀਤਾ ਜਾਵੇ, ਕਿਉਂਕਿ ਕੱਲ ਨੂੰ ਰੱਬ ਨਾ ਕਰੇ ਕੋਈ ਗੱਲ ਹੁੰਦੀ ਆ, ਤੁਹਾਡੇ ਨਾਲ ਕੋਈ ਗੱਲ ਹੁੰਦੀ ਆ, ਰੋਸ ਸਾਰਿਆਂ ਨੂੰ ਹੋਊਗਾ। ਫਿਰ ਉਹ ਰੋਸ ਥੋੜਾ ਚਿਰ ਚੱਲੂਗਾ, ਉਸ ਤੋਂ ਬਾਅਦ ਰੋਸ ਜਿਹੜਾ ਉਹ ਸਮਾਪਤ ਹੋ ਜਾਊਗਾ। ਸੋ ਅਸੀਂ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਆ ਜੇ ਕਿਸੇ ਨੇ ਕੋਈ ਮੁੱਦਾ ਚੱਕਿਆ, ਆਪਾਂ ਉਸ ਮੁੱਦੇ ਨੂੰ ਗਾਂਹ ਤੱਕ ਲੈ ਕੇ ਜਾਈਏ, ਨਾ ਕਿ ਆਪਾਂ ਸਰਕਾਰਾਂ ਨੂੰ ਕਾਮਯਾਬ ਕਰਦੇ ਹੋਏ ਆਪਾਂ ਆਪਦੇ ਆਪ ਨੂੰ ਕੁਛ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮਾਣੇ ਸਿੰਘ ਜਿਹੜਾ ਟਾਵਰ ਤੇ ਚੜਿਆ ਹੋਇਆ ਬੇਅਦਬੀ ਦੇ ਮਸਲੇ ਤੇ ਕਾਨੂੰਨ ਪਾਸ ਨੂੰ ਲੈ ਕੇ, ਉਹ ਸਿੰਘ ਲਈ ਇੱਕ ਬੇਨਤੀ ਕਰਨੀ ਆ। ਜੇ ਬੇਨਤੀ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਨਾ ਚੰਗੀ ਲੱਗੇ ਤਾਂ ਕਮੈਂਟਾਂ ਦੇ ਵਿੱਚ ਆਪਣਾ ਰਿਪਲਾਈ ਜ਼ਰੂਰ ਕਰਿਓ। ਸੋ ਬਹੁਤ ਵਧੀਆ ਲੱਗਿਆ, ਇੱਕ ਜਾਗਦੀ ਜ਼ਮੀਰ ਵਾਲੇ ਆਗੂ ਨੇ, ਨੌਜਵਾਨ ਨੇ ਟਾਵਰ ਤੇ ਚੜ੍ਹ ਕੇ ਇਹ ਕਿਹਾ ਕਿ ਇਹ ਕਾਨੂੰਨ ਪਾਸ ਹੋਣਾ ਚਾਹੀਦਾ, ਬੇਅਦਬੀ ਨੂੰ ਲੈ ਕੇ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਹੋਣੀ ਚਾਹੀਦੀ ਆ। ਅਸੀਂ ਵੀ ਮੰਨਦੇ ਆ, ਸਾਰੀ ਸੰਗਤ ਤੁਹਾਡੇ ਨਾਲ ਆ, ਸਾਰੇ ਆਗੂ ਤੁਹਾਡੇ ਨਾਲ ਆ, ਸਾਰੇ ਇਹ ਚਾਹੁੰਦੇ ਆ ਕਿ ਕਾਨੂੰਨ ਪਾਸ ਹੋਣਾ ਚਾਹੀਦਾ। ਪਰ ਹੱਥ ਜੋੜ ਕੇ ਬੇਨਤੀ ਆ ਕਿ ਤੁਹਾਡੀ, ਤੁਹਾਡੇ ਪਰਿਵਾਰ ਨੂੰ, ਸਾਰੀ ਸੰਗਤ ਨੂੰ, ਨੌਜਵਾਨਾਂ ਨੂੰ ਤੁਹਾਡੇ ਵਰਗੀਆਂ ਜ਼ਮੀਰਾਂ ਦੀ ਤੇ ਤੁਹਾਡੇ ਵਰਗੇ ਲੋਕਾਂ ਦੀ, ਜਿਹੜੇ ਜਾਗਦੀ ਜ਼ਮੀਰ ਵਾਲੇ ਆ, ਉਹਨਾਂ ਦੀ ਬਹੁਤ ਲੋੜ ਆ। ਸੋ ਪਹਿਲੀ ਤਾਂ ਬੇਨਤੀ ਇਹੀ ਆ ਕਿ ਆਪਾਂ ਇਹ ਮੁੱਦਾ ਤੁਸੀਂ ਬਹੁਤ ਵੱਡਾ ਚੱਕਿਆ ਹੋਇਆ, ਕੋਈ ਛੋਟਾ ਮੁੱਦਾ ਨਹੀਂ ਹੈਗਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਸਲੇ ਤੇ ਆਪਾਂ ਕਾਨੂੰਨ ਪਾਸ ਕਰਾਉਣਾ, ਇਹ ਕੋਈ ਇਹ ਨਹੀਂ ਹੈਗਾ ਕਿ ਇਕੱਲੇ ਸਮਾਣੇ ਏਰੀਏ ਦੇ ਵਿੱਚ ਕੋਈ ਬੇਅਦਬੀ ਹੋਈ ਆ, ਉਸ ਬੇਅਦਬੀ ਤੇ ਆਪਾਂ ਪਰਚਾ ਦਰਜ ਕਰਾਉਣਾ ਜਾਂ ਬੰਦਾ ਫੜਾਉਣਾ, ਇਹ ਨਹੀਂ ਹੈਗਾ। ਕੌਮੀ ਇਨਸਾਫ ਮੋਰਚਾ ਤੁਹਾਨੂੰ ਪਤਾ ਕਿੰਨੇ ਚਿਰ ਦਾ ਚੱਲਦਾ ਆ ਰਿਹਾ ਤੇ ਅੱਜ ਜੋ ਹਾਲਾਤ ਆਏ ਸਾਰਿਆਂ ਨੂੰ ਪਤਾ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਬੇਨਤੀ ਇਹੀ ਹੈ ਕਿ ਆਪਾਂ ਕਿਸੇ ਦੇ ਵੀ ਪੰਪ ਦੇ ਵਿੱਚ ਨਾ ਆਈਏ। ਮੈਨੂੰ ਪਤਾ ਤੁਸੀਂ ਜਿੰਨੀਆਂ ਵੀ ਗੱਲਾਂ ਕਰ ਰਹੇ ਹੋ, ਸਿਰਫ ਆਪਦੇ ਬਿਹਾਫ ਤੇ ਚੜ੍ਹਦੀ ਕਲਾ ਦੇ ਵਿੱਚ ਕਰ ਰਹੇ ਹੋ। ਸਰਕਾਰਾਂ ਇਹ ਚਾਹੁੰਦੀਆਂ ਕਿ ਇਹਨਾਂ ਨੂੰ ਮਾਰਿਆ ਕਿਵੇਂ ਜਾਵੇ, ਪਰ ਜਦੋਂ ਆਪਾਂ ਆਪਣੇ ਆਪ ਮਰ ਰਹੇ ਹਾਂ ਤਾਂ ਸਰਕਾਰਾਂ ਖੁਸ਼ ਹੁੰਦੀਆਂ ਇਸ ਮਾਮਲੇ ਦੇ ਵਿੱਚ ਕਿ ਚੰਗਾ ਸਗੋਂ ਆਪੇ ਮਗਰੋਂ ਲੱਥੂਗਾ, ਸਾਡੇ ਤੇ ਕੋਈ ਐਕਸ਼ਨ ਨਾ ਆਊਗਾ, ਕੱਲ ਨੂੰ ਸਾਨੂੰ ਨਾ ਕੋਈ ਕਹੂਗਾ ਕਿ ਤੁਸੀਂ ਮਾਰਿਆ ਜਾਂ ਤੁਸੀਂ ਐਕਸੀਡੈਂਟ 'ਚ ਮਰਾਇਆ ਜਾਂ ਤੁਸੀਂ ਐਂ ਮਰਾਇਆ, ਤੁਸੀਂ ਐਂ ਮਰਾਇਆ।
ਸੋ ਮਸਲਾ ਇੱਥੇ ਖੜਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਕਸਦ ਦੇ ਵਿੱਚ ਕਾਨੂੰਨ ਪਾਸ ਕਰਾਉਣਾ, ਘੱਟੋ ਘੱਟ 4-5 ਸਟੇਟਾਂ ਦੇ ਵਿੱਚ ਆਪਾਂ ਜਾ ਕੇ ਜਾਗਰੂਕਤਾ ਪੈਦਾ ਕਰੀਏ। ਜੇ ਇਕੱਲੇ ਪੰਜਾਬ ਦੀ ਗੱਲ ਕਰੀਏ, ਆਪਾਂ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ, ਹਰ ਬਲਾਕ ਦੇ ਵਿੱਚ ਜਾ ਕੇ ਜਾਗਰੂਕਤਾ ਪੈਦਾ ਕਰੀਏ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜੋ ਸੰਗਤ ਦੇ ਵਿੱਚ ਰੋਸ ਆ ਆਗੂਆਂ ਪ੍ਰਤੀ, ਇਹ ਸਾਰਿਆਂ ਨੂੰ ਪਤਾ। ਸੰਗਤ ਉੱਠਣਾ ਚਾਹੁੰਦੀ ਆ। ਪਿਛਲੇ ਸਾਲ ਲਗਾਤਾਰ 3 ਮਹੀਨੇ ਫਰੀਦਕੋਟ ਦੇ ਵਿੱਚ, ਕੋਟਕਪੂਰੇ ਦੇ ਵਿੱਚ ਇਸੇ ਮਸਲੇ ਨੂੰ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ 302 ਫਾਂਸੀ ਦੀ ਸਜ਼ਾ, NSA ਜਿਹੜੀ ਆ ਲੋਗੇ, ਇਸੇ ਮਸਲੇ ਨੂੰ ਲੈ ਕੇ ਲਗਾਤਾਰ 3 ਮਹੀਨੇ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਫਰੀਦਕੋਟ, ਕੋਟਕਪੂਰੇ ਨੌਜਵਾਨ ਸਾਰੇ ਖੜਦੇ ਰਹੇ। ਹਰ ਰੋਜ਼ ਸ਼ਾਮ ਨੂੰ 1 ਘੰਟਾ ਲੋਕ ਆਉਂਦੇ ਸੀ, ਸੰਗਤ ਆਉਂਦੀ ਸੀ, ਹਰ ਕੋਈ ਚਾਹੁੰਦਾ ਸੀ ਕਿ ਕਾਨੂੰਨ ਪਾਸ ਹੋਵੇ, ਪਰ ਪਿੱਛੇ ਆਗੂਆਂ ਦੇ ਵੱਲੋਂ ਜੋ ਕੁਝ ਹੁਣ ਤੱਕ ਕੀਤਾ ਗਿਆ, ਸੋ ਸੰਗਤ ਨਿਰਾਸ਼ ਆ। ਸੰਗਤ, ਲੋਕ ਚਾਹੁੰਦੇ ਆ ਤੁਰਨਾ, ਪਰ ਲੋਕ ਇਹ ਵੀ ਚਾਹੁੰਦੇ ਆ ਕਿ ਸਾਡੀ ਸੇਫਟੀ ਵੀ ਰਹੇ। ਸੋ ਤੁਹਾਡੀ, ਤੁਹਾਡੇ ਪਰਿਵਾਰ ਨੂੰ ਵੀ ਬਹੁਤ ਲੋੜ ਆ। ਬੇਨਤੀ ਇਹੀ ਆ ਕਿ ਥੱਲੇ ਆ ਕੇ ਇੱਕ ਕਮੇਟੀ ਬਣਾਓ। ਕਮੇਟੀ ਦੇ ਵਿੱਚ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਨੌਜਵਾਨ ਜਿਹੜੇ ਤੁਹਾਡੇ ਨਾਲ ਤੁਰਨਾ ਚਾਹੁੰਦੇ, ਉਹਨਾਂ ਨੂੰ ਲਓ। ਹਰ ਜ਼ਿਲ੍ਹੇ ਦੇ ਵਿੱਚ, ਹਰ ਬਲਾਕ ਦੇ ਵਿੱਚ ਪ੍ਰੋਗਰਾਮ ਰੱਖਿਆ ਜਾਵੇ, ਸੰਗਤ ਨੂੰ ਜਾਗਰੂਕ ਕੀਤਾ ਜਾਵੇ, ਕਿਉਂਕਿ ਕੱਲ ਨੂੰ ਰੱਬ ਨਾ ਕਰੇ ਕੋਈ ਗੱਲ ਹੁੰਦੀ ਆ, ਤੁਹਾਡੇ ਨਾਲ ਕੋਈ ਗੱਲ ਹੁੰਦੀ ਆ, ਰੋਸ ਸਾਰਿਆਂ ਨੂੰ ਹੋਊਗਾ। ਫਿਰ ਉਹ ਰੋਸ ਥੋੜਾ ਚਿਰ ਚੱਲੂਗਾ, ਉਸ ਤੋਂ ਬਾਅਦ ਰੋਸ ਜਿਹੜਾ ਉਹ ਸਮਾਪਤ ਹੋ ਜਾਊਗਾ। ਸੋ ਅਸੀਂ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਆ ਜੇ ਕਿਸੇ ਨੇ ਕੋਈ ਮੁੱਦਾ ਚੱਕਿਆ, ਆਪਾਂ ਉਸ ਮੁੱਦੇ ਨੂੰ ਗਾਂਹ ਤੱਕ ਲੈ ਕੇ ਜਾਈਏ, ਨਾ ਕਿ ਆਪਾਂ ਸਰਕਾਰਾਂ ਨੂੰ ਕਾਮਯਾਬ ਕਰਦੇ ਹੋਏ ਆਪਾਂ ਆਪਦੇ ਆਪ ਨੂੰ ਕੁਝ ਕਰੀਏ। ਆਪਦੇ ਆਪ ਨੂੰ ਕੁਝ ਕਰਨ ਦੀ ਬਜਾਏ ਆਪਾਂ ਗਰਾਊਂਡ ਲੈਵਲ ਤੇ ਤੁਰੀਏ, ਗਰਾਊਂਡ ਲੈਵਲ ਤੇ ਤੁਰ ਕੇ ਇੱਕ ਲੰਬੀ ਜਿਹੜੀ ਆ ਸੋਚ ਆ ਉਹ ਲੈ ਕੇ ਚੱਲੀਏ, ਜੇ ਆਪਾਂ ਵਾਕਈ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਆ। ਸਰਕਾਰੀ ਚੈਨਲ, ਬਹੁਤ ਸਾਰੇ ਸਰਕਾਰੀ ਚੈਨਲ ਆ ਜਿਹੜੇ ਆਪਣੀ ਵੀਡੀਓ ਚਲਾਉਂਦੇ ਹੀ ਨਹੀਂ। ਬਹੁਤ ਸਾਰੇ ਪੰਜਾਬ ਦੇ ਚੈਨਲ ਆ ਛੋਟੇ, ਬਹੁਤ ਬਹੁਤ ਥੋੜੇ ਜਿਹੜੇ ਚਲਾ ਦਿੰਦੇ ਆ, ਪਰ ਉਹਨਾਂ ਦੀ ਆਵਾਜ਼ ਲੋਕਾਂ ਤੱਕ ਪਹੁੰਚਦੀ ਨਹੀਂ। ਹਜੇ ਮੈਨੂੰ ਲੱਗਦਾ ਬਹੁਤ ਸਾਰੀ ਸੰਗਤ ਤੱਕ ਇਹ ਪਤਾ ਹੀ ਨਹੀਂ ਲੱਗਿਆ ਹੋਣਾ ਕਿ ਸਮਾਣੇ ਗੁਰੂ ਕਾ ਸਿੰਘ ਟਾਵਰ ਤੇ ਚੜਿਆ ਹੋਇਆ। ਸੋ ਇਹ ਜ਼ਰੂਰੀ ਆ ਕਿ ਆਪਾਂ ਲੰਮੇ ਸਮੇਂ ਦੀ ਸੋਚ ਲੈ ਕੇ ਚੱਲੀਏ। ਆਪਾਂ ਇਹ ਸੋਚ ਨਾ ਲੈ ਕੇ ਚੱਲੀਏ ਕਿ ਐਟ ਏ ਟਾਈਮ ਆਪਾਂ ਕੁਝ ਕਰਨਾ ਹੀ ਕਰਨਾ। ਆਪਾਂ ਆਪਦੇ ਆਪ ਨੂੰ, ਕਿਉਂਕਿ ਮੌਤ ਹਰ ਪਾਸੇ ਆ। ਜੇ ਆਪਾਂ ਆਪ ਮਰਦੇ ਆ, ਮੌਤ ਤਾਂ ਵੀ ਉੱਥੇ ਹੀ ਆ। ਜੇ ਆਪਾਂ ਸਰਕਾਰ ਦੇ ਰਾਹੀਂ ਮਰਦੇ ਆ ਤਾਂ ਮੌਤ ਤਾਂ ਵੀ ਅਟਲ ਸੱਚਾਈ ਆ ਇਹ। ਪਰ ਕਿਉਂ ਨਾ ਆਪਾਂ ਲੰਮੀ ਸੋਚ ਲੈ ਕੇ ਚੱਲੀਏ ਕਿ ਆਪਾਂ ਇਸ ਮਕਸਦ ਨੂੰ ਕਾਮਯਾਬ ਕਿਵੇਂ ਕਰਨਾ। ਬੜੇ ਚਿਰ ਬਾਅਦ ਤੁਸੀਂ ਇਹ ਮੁੱਦਾ ਚੁੱਕਿਆ, ਤੁਸੀਂ ਐਡੀ ਵੱਡੀ ਗੱਲ ਕੀਤੀ, ਟਾਵਰ ਤੇ ਚੜੇ ਹੋ ਠੰਡ ਦੇ ਵਿੱਚ, ਬਹੁਤ ਵੱਡੀ ਗੱਲ ਆ।
ਪਰ ਕਿਤੇ ਨਾ ਕਿਤੇ ਆਪਾਂ ਇਹ ਸੋਚ ਜ਼ਰੂਰ ਰੱਖੀਏ ਕਿ ਆਪਾਂ ਇਸ ਨੂੰ ਢਹਿੰਦੀ ਕਲਾ ਵੱਲ ਲਿਜਾਣ ਦੀ ਬਜਾਏ, ਆਪਾਂ ਇਹ ਨਹੀਂ ਚਾਹੁੰਦੇ ਕੱਲ੍ਹ ਨੂੰ ਤੁਹਾਨੂੰ ਕੋਈ ਗੱਲਬਾਤ ਹੋ ਗਈ, ਮੋਰਚਾ ਇੱਥੇ ਹੀ ਇਹ ਸਮਾਪਤ ਹੋ ਜਾਣਾ। ਜੇ 2-4 ਮਹੀਨੇ, ਮਹੀਨਾ ਲਗਾਤਾਰ ਚੱਲੂਗਾ ਤਾਂ ਚੱਲੂਗਾ। ਸੋ ਬੇਨਤੀ ਇਹੀ ਆ ਕਿ ਥੱਲੇ ਆ ਕੇ ਆਪਾਂ ਚੜ੍ਹਦੀ ਕਲਾ ਦੀ ਗੱਲ ਕਰੀਏ। ਆਪਣੀ ਸਿਹਤ ਵੱਲ ਵੀ ਧਿਆਨ ਰੱਖੋ, ਦੂਜਿਆਂ ਨੂੰ ਵੀ ਇਹ ਲੱਗੇ ਕਿ ਹਾਂ ਵਾਕਈ ਚੜ੍ਹਦੀ ਕਲਾ ਦੀ ਗੱਲ ਕਰਾਂਗੇ ਆਪਾਂ। ਇਹ ਨਹੀਂ, ਤੁਸੀਂ ਇਹ ਨਾ ਸੋਚਿਓ ਕਿ ਇਹ ਕੋਈ ਢਹਿੰਦੀ ਕਲਾ ਦੀ ਗੱਲ ਹੈ, ਇਹ ਚੜ੍ਹਦੀ ਕਲਾ ਦੀ ਗੱਲ ਆ। ਜੇ ਆਪਾਂ ਗਰਾਊਂਡ ਲੈਵਲ ਤੇ ਆ ਕੇ ਸੰਗਤ ਦੇ ਨਾਲ ਮਿਲ ਕੇ ਆਪਾਂ ਇਹ ਕਾਨੂੰਨ ਜਿਹੜਾ ਲਾਗੂ ਕਰਵਾਈਏ। ਕਾਨੂੰਨ ਲਾਗੂ ਹੋਣਾ ਚਾਹੀਦਾ, ਜ਼ਰੂਰ ਹੋਣਾ ਚਾਹੀਦਾ, ਹਰ ਸਟੇਟ ਦੇ ਵਿੱਚ ਹੋਣਾ ਚਾਹੀਦਾ, ਆਲ ਵਰਲਡ ਲੈਵਲ ਤੇ ਹੋਣਾ ਚਾਹੀਦਾ। ਪਰ ਕਿਤੇ ਨਾ ਕਿਤੇ ਇਹ ਕਾਨੂੰਨ ਪਾਸ ਜਿਹੜਾ ਰਾਸ਼ਟਰਪਤੀ ਵੱਲੋਂ ਸਾਈਨ ਹੋਣੇ ਆ, ਤੇ ਆਪਾਂ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਜਾਂ ਸਾਰੀ ਸੰਗਤ ਨੂੰ ਨਾਲ ਲੈ ਕੇ ਚੱਲੀਏ। ਸੋ ਹੱਥ ਜੋੜ ਕੇ ਇਹੀ ਬੇਨਤੀ ਆ, ਜੇ ਸਾਰਿਆਂ ਨੂੰ ਵਾਕਈ ਇਹ ਬੇਨਤੀ ਪ੍ਰਵਾਨ ਆ ਤਾਂ ਜਰੂਰ ਸ਼ੇਅਰ ਕਰ ਦਿਓ ਕਿ ਸਮਾਣੇ ਵਾਲੇ ਸਿੰਘ ਨੂੰ ਬੇਨਤੀ ਆ ਕਿ ਥੱਲੇ ਆ ਕੇ ਇੱਕ ਕਮੇਟੀ ਬਣਾ ਕੇ ਗਰਾਊਂਡ ਲੈਵਲ ਤੇ ਚੱਲਿਆ ਜਾਵੇ, ਸੰਗਤ ਨੂੰ ਨਾਲ ਲੈ ਕੇ ਚੱਲਿਆ ਜਾਵੇ ਤੇ ਪੰਜਾਬ ਦੇ ਵਿੱਚ ਖਾਸ ਕਰਕੇ ਹਰ ਬਲਾਕ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਆਉਣ ਵਾਲੇ ਸਮੇਂ 'ਚ ਆਪਾਂ ਇਹੋ ਜਿਹਾ ਸਿਸਟਮ ਕ੍ਰੀਏਟ ਕਰ ਦਈਏ ਕਿ ਆਉਣ ਵਾਲੇ ਸਮੇਂ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਮੋਰਚਾ ਲੱਗੇ, ਮੋਰਚਾ ਲਾਗੂ ਹੋਵੇ, ਉੱਥੇ ਕੌਮੀ ਇਨਸਾਫ ਮੋਰਚੇ ਦੀ ਵੀ ਗੱਲ ਹੋਵੇ, ਉੱਥੇ ਬੇਅਦਬੀ ਦੀ ਵੀ ਗੱਲ ਹੋਵੇ, ਹਰ ਤਰ੍ਹਾਂ ਦੀ ਗੱਲ ਹੋਵੇ, ਤਾਂ ਕਿ ਆਪਾਂ ਹਰ ਪਾਸੇ ਜਿਹੜਾ ਉਹ ਕਾਮਯਾਬ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਪਹਿਲਾਂ ਵੀ ਤੁਹਾਡੇ ਨਾਲ ਸੀ, ਅੱਜ ਵੀ ਤੁਹਾਡੇ ਨਾਲ ਆ, ਅਗਾਂਹ ਵੀ ਤੁਹਾਡੇ ਨਾਲ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮਾਣੇ ਸਿੰਘ ਜਿਹੜਾ ਟਾਵਰ ਤੇ ਚੜ੍ਹਿਆ ਹੋਇਆ ਬੇਅਦਬੀ ਦੇ ਮਸਲੇ ਤੇ ਕਾਨੂੰਨ ਪਾਸ ਨੂੰ ਲੈ ਕੇ, ਉਹ ਸਿੰਘ ਲਈ ਇੱਕ ਬੇਨਤੀ ਕਰਨੀ ਆ। ਜੇ ਬੇਨਤੀ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਨਾ ਚੰਗੀ ਲੱਗੇ ਤਾਂ ਕਮੈਂਟਾਂ ਦੇ ਵਿੱਚ ਆਪਣਾ ਰਿਪਲਾਈ ਜ਼ਰੂਰ ਕਰਿਓ। ਸੋ ਬਹੁਤ ਵਧੀਆ ਲੱਗਿਆ, ਇੱਕ ਜਾਗਦੀ ਜ਼ਮੀਰ ਵਾਲੇ ਆਗੂ ਨੇ, ਨੌਜਵਾਨ ਨੇ ਟਾਵਰ ਤੇ ਚੜ੍ਹ ਕੇ ਇਹ ਕਿਹਾ ਕਿ ਇਹ ਕਾਨੂੰਨ ਪਾਸ ਹੋਣਾ ਚਾਹੀਦਾ, ਬੇਅਦਬੀ ਨੂੰ ਲੈ ਕੇ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਹੋਣੀ ਚਾਹੀਦੀ ਆ। ਅਸੀਂ ਵੀ ਮੰਨਦੇ ਆ, ਸਾਰੀ ਸੰਗਤ ਤੁਹਾਡੇ ਨਾਲ ਆ, ਸਾਰੇ ਆਗੂ ਤੁਹਾਡੇ ਨਾਲ ਆ, ਸਾਰੇ ਇਹ ਚਾਹੁੰਦੇ ਆ ਕਿ ਕਾਨੂੰਨ ਪਾਸ ਹੋਣਾ ਚਾਹੀਦਾ। ਪਰ ਹੱਥ ਜੋੜ ਕੇ ਬੇਨਤੀ ਆ ਕਿ ਤੁਹਾਡੇ ਪਰਿਵਾਰ ਨੂੰ, ਸਾਰੀ ਸੰਗਤ ਨੂੰ, ਨੌਜਵਾਨਾਂ ਨੂੰ ਤੁਹਾਡੇ ਵਰਗੀਆਂ ਜ਼ਮੀਰਾਂ ਦੀ ਤੇ ਤੁਹਾਡੇ ਵਰਗੇ ਲੋਕਾਂ ਦੀ, ਜਿਹੜੇ ਜਾਗਦੀ ਜ਼ਮੀਰ ਵਾਲੇ ਆ, ਉਹਨਾਂ ਦੀ ਬਹੁਤ ਲੋੜ ਆ।
ਸੋ ਪਹਿਲੀ ਤਾਂ ਬੇਨਤੀ ਇਹੀ ਆ ਕਿ ਆਪਾਂ ਇਹ ਮੁੱਦਾ ਤੁਸੀਂ ਬਹੁਤ ਵੱਡਾ ਚੱਕਿਆ ਹੋਇਆ, ਕੋਈ ਛੋਟਾ ਮੁੱਦਾ ਨਹੀਂ ਹੈਗਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਸਲੇ ਤੇ ਆਪਾਂ ਕਾਨੂੰਨ ਪਾਸ ਕਰਾਉਣਾ। ਇਹ ਕੋਈ ਇਹ ਨਹੀਂ ਹੈਗਾ ਕਿ ਇਕੱਲੇ ਸਮਾਣੇ ਏਰੀਏ ਦੇ ਵਿੱਚ ਕੋਈ ਬੇਅਦਬੀ ਹੋਈ ਆ, ਉਸ ਬੇਅਦਬੀ ਤੇ ਆਪਾਂ ਪਰਚਾ ਦਰਜ ਕਰਾਉਣਾ ਜਾਂ ਬੰਦਾ ਫੜਾਉਣਾ, ਇਹ ਨਹੀਂ ਹੈਗਾ। ਕੌਮੀ ਇਨਸਾਫ ਮੋਰਚਾ ਤੁਹਾਨੂੰ ਪਤਾ ਕਿੰਨੇ ਚਿਰ ਦਾ ਚੱਲਦਾ ਆ ਰਿਹਾ ਤੇ ਅੱਜ ਜੋ ਹਾਲਾਤ ਆਏ ਸਾਰਿਆਂ ਨੂੰ ਪਤਾ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਬੇਨਤੀ ਇਹੀ ਹੈ ਕਿ ਆਪਾਂ ਕਿਸੇ ਦੇ ਵੀ ਪੰਪ ਦੇ ਵਿੱਚ ਨਾ ਆਈਏ। ਮੈਨੂੰ ਪਤਾ ਤੁਸੀਂ ਜਿੰਨੀਆਂ ਵੀ ਗੱਲਾਂ ਕਰ ਰਹੇ ਹੋ, ਸਿਰਫ ਆਪਦੇ ਬਿਹਾਫ ਤੇ ਚੜ੍ਹਦੀ ਕਲਾ ਦੇ ਵਿੱਚ ਕਰ ਰਹੇ ਹੋ। ਸਰਕਾਰਾਂ ਇਹ ਚਾਹੁੰਦੀਆਂ ਕਿ ਇਹਨਾਂ ਨੂੰ ਮਾਰਿਆ ਕਿਵੇਂ ਜਾਵੇ, ਪਰ ਜਦੋਂ ਆਪਾਂ ਆਪਣੇ ਆਪ ਮਰ ਰਹੇ ਹਾਂ ਤਾਂ ਸਰਕਾਰਾਂ ਖੁਸ਼ ਹੁੰਦੀਆਂ ਇਸ ਮਾਮਲੇ ਦੇ ਵਿੱਚ ਕਿ ਚੰਗਾ ਸਗੋਂ ਆਪੇ ਮਗਰੋਂ ਲੱਥੂਗਾ, ਸਾਡੇ ਤੇ ਕੋਈ ਐਕਸ਼ਨ ਨਾ ਆਊਗਾ, ਕੱਲ ਨੂੰ ਸਾਨੂੰ ਨਾ ਕੋਈ ਕਹੂਗਾ ਕਿ ਤੁਸੀਂ ਮਾਰਿਆ ਜਾਂ ਤੁਸੀਂ ਐਕਸੀਡੈਂਟ 'ਚ ਮਰਾਇਆ ਜਾਂ ਤੁਸੀਂ ਐਂ ਮਰਾਇਆ, ਤੁਸੀਂ ਐਂ ਮਰਾਇਆ। ਸੋ ਮਸਲਾ ਇੱਥੇ ਖੜਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਕਸਦ ਦੇ ਵਿੱਚ ਕਾਨੂੰਨ ਪਾਸ ਕਰਾਉਣਾ, ਘੱਟੋ ਘੱਟ 4-5 ਸਟੇਟਾਂ ਦੇ ਵਿੱਚ ਆਪਾਂ ਜਾ ਕੇ ਜਾਗਰੂਕਤਾ ਪੈਦਾ ਕਰੀਏ। ਜੇ ਇਕੱਲੇ ਪੰਜਾਬ ਦੀ ਗੱਲ ਕਰੀਏ, ਆਪਾਂ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ, ਹਰ ਬਲਾਕ ਦੇ ਵਿੱਚ ਜਾ ਕੇ ਜਾਗਰੂਕਤਾ ਪੈਦਾ ਕਰੀਏ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜੋ ਸੰਗਤ ਦੇ ਵਿੱਚ ਰੋਸ ਆ ਆਗੂਆਂ ਪ੍ਰਤੀ, ਇਹ ਸਾਰਿਆਂ ਨੂੰ ਪਤਾ। ਸੰਗਤ ਉੱਠਣਾ ਚਾਹੁੰਦੀ ਆ। ਪਿਛਲੇ ਸਾਲ ਲਗਾਤਾਰ 3 ਮਹੀਨੇ ਫਰੀਦਕੋਟ ਦੇ ਵਿੱਚ, ਕੋਟਕਪੂਰੇ ਦੇ ਵਿੱਚ ਇਸੇ ਮਸਲੇ ਨੂੰ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ 302 ਫਾਂਸੀ ਦੀ ਸਜ਼ਾ, NSA ਜਿਹੜੀ ਆ ਲੋਗੇ, ਇਸੇ ਮਸਲੇ ਨੂੰ ਲੈ ਕੇ ਲਗਾਤਾਰ 3 ਮਹੀਨੇ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਫਰੀਦਕੋਟ, ਕੋਟਕਪੂਰੇ ਨੌਜਵਾਨ ਸਾਰੇ ਖੜਦੇ ਰਹੇ। ਹਰ ਰੋਜ਼ ਸ਼ਾਮ ਨੂੰ 1 ਘੰਟਾ ਲੋਕ ਆਉਂਦੇ ਸੀ, ਸੰਗਤ ਆਉਂਦੀ ਸੀ, ਹਰ ਕੋਈ ਚਾਹੁੰਦਾ ਸੀ ਕਿ ਕਾਨੂੰਨ ਪਾਸ ਹੋਵੇ, ਪਰ ਪਿੱਛੇ ਆਗੂਆਂ ਦੇ ਵੱਲੋਂ ਜੋ ਕੁਝ ਹੁਣ ਤੱਕ ਕੀਤਾ ਗਿਆ, ਸੋ ਸੰਗਤ ਨਿਰਾਸ਼ ਆ। ਸੰਗਤ, ਲੋਕ ਚਾਹੁੰਦੇ ਆ ਤੁਰਨਾ, ਪਰ ਲੋਕ ਇਹ ਵੀ ਚਾਹੁੰਦੇ ਆ ਕਿ ਸਾਡੀ ਸੇਫਟੀ ਵੀ ਰਹੇ। ਸੋ ਤੁਹਾਡੀ, ਤੁਹਾਡੇ ਪਰਿਵਾਰ ਨੂੰ ਵੀ ਬਹੁਤ ਲੋੜ ਆ। ਬੇਨਤੀ ਇਹੀ ਆ ਕਿ ਥੱਲੇ ਆ ਕੇ ਇੱਕ ਕਮੇਟੀ ਬਣਾਓ। ਕਮੇਟੀ ਦੇ ਵਿੱਚ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਨੌਜਵਾਨ ਜਿਹੜੇ ਤੁਹਾਡੇ ਨਾਲ ਤੁਰਨਾ ਚਾਹੁੰਦੇ, ਉਹਨਾਂ ਨੂੰ ਲਓ। ਹਰ ਜ਼ਿਲ੍ਹੇ ਦੇ ਵਿੱਚ, ਹਰ ਬਲਾਕ ਦੇ ਵਿੱਚ ਪ੍ਰੋਗਰਾਮ ਰੱਖਿਆ ਜਾਵੇ, ਸੰਗਤ ਨੂੰ ਜਾਗਰੂਕ ਕੀਤਾ ਜਾਵੇ, ਕਿਉਂਕਿ ਕੱਲ ਨੂੰ ਰੱਬ ਨਾ ਕਰੇ ਕੋਈ ਗੱਲ ਹੁੰਦੀ ਆ, ਤੁਹਾਡੇ ਨਾਲ ਕੋਈ ਗੱਲ ਹੁੰਦੀ ਆ, ਰੋਸ ਸਾਰਿਆਂ ਨੂੰ ਹੋਊਗਾ। ਫਿਰ ਉਹ ਰੋਸ ਥੋੜਾ ਚਿਰ ਚੱਲੂਗਾ, ਉਸ ਤੋਂ ਬਾਅਦ ਰੋਸ ਜਿਹੜਾ ਉਹ ਸਮਾਪਤ ਹੋ ਜਾਊਗਾ। ਸੋ ਅਸੀਂ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਆ ਜੇ ਕਿਸੇ ਨੇ ਕੋਈ ਮੁੱਦਾ ਚੱਕਿਆ, ਆਪਾਂ ਉਸ ਮੁੱਦੇ ਨੂੰ ਗਾਂਹ ਤੱਕ ਲੈ ਕੇ ਜਾਈਏ, ਨਾ ਕਿ ਆਪਾਂ ਸਰਕਾਰਾਂ ਨੂੰ ਕਾਮਯਾਬ ਕਰਦੇ ਹੋਏ ਆਪਾਂ ਆਪਦੇ ਆਪ ਨੂੰ ਕੁਝ ਕਰੀਏ। ਆਪਦੇ ਆਪ ਨੂੰ ਕੁਝ ਕਰਨ ਦੀ ਬਜਾਏ ਆਪਾਂ ਗਰਾਊਂਡ ਲੈਵਲ ਤੇ ਤੁਰੀਏ। ਗਰਾਊਂਡ ਲੈਵਲ ਤੇ ਤੁਰ ਕੇ ਇੱਕ ਲੰਬੀ ਜਿਹੜੀ ਆ ਸੋਚ ਆ ਉਹ ਲੈ ਕੇ ਚੱਲੀਏ, ਜੇ ਆਪਾਂ ਵਾਕਈ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਆ। ਸਰਕਾਰੀ ਚੈਨਲ, ਬਹੁਤ ਸਾਰੇ ਸਰਕਾਰੀ ਚੈਨਲ ਆ ਜਿਹੜੇ ਆਪਣੀ ਵੀਡੀਓ ਚਲਾਉਂਦੇ ਹੀ ਨਹੀਂ। ਬਹੁਤ ਸਾਰੇ ਪੰਜਾਬ ਦੇ ਚੈਨਲ ਆ ਛੋਟੇ, ਬਹੁਤ ਬਹੁਤ ਥੋੜੇ ਜਿਹੜੇ ਚਲਾ ਦਿੰਦੇ ਆ, ਪਰ ਉਹਨਾਂ ਦੀ ਆਵਾਜ਼ ਲੋਕਾਂ ਤੱਕ ਪਹੁੰਚਦੀ ਨਹੀਂ। ਹਜੇ ਮੈਨੂੰ ਲੱਗਦਾ ਬਹੁਤ ਸਾਰੀ ਸੰਗਤ ਤੱਕ ਇਹ ਪਤਾ ਹੀ ਨਹੀਂ ਲੱਗਿਆ ਹੋਣਾ ਕਿ ਸਮਾਣੇ ਗੁਰੂ ਕਾ ਸਿੰਘ ਟਾਵਰ ਤੇ ਚੜਿਆ ਹੋਇਆ। ਸੋ ਇਹ ਜ਼ਰੂਰੀ ਆ ਕਿ ਆਪਾਂ ਲੰਮੇ ਸਮੇਂ ਦੀ ਸੋਚ ਲੈ ਕੇ ਚੱਲੀਏ। ਆਪਾਂ ਇਹ ਸੋਚ ਨਾ ਲੈ ਕੇ ਚੱਲੀਏ ਕਿ ਐਟ ਏ ਟਾਈਮ ਆਪਾਂ ਕੁਝ ਕਰਨਾ ਹੀ ਕਰਨਾ। ਆਪਾਂ ਆਪਦੇ ਆਪ ਨੂੰ, ਕਿਉਂਕਿ ਮੌਤ ਹਰ ਪਾਸੇ ਆ। ਜੇ ਆਪਾਂ ਆਪ ਮਰਦੇ ਆ, ਮੌਤ ਤਾਂ ਵੀ ਉੱਥੇ ਹੀ ਆ। ਜੇ ਆਪਾਂ ਸਰਕਾਰ ਦੇ ਰਾਹੀਂ ਮਰਦੇ ਆ ਤਾਂ ਮੌਤ ਤਾਂ ਵੀ ਅਟਲ ਸੱਚਾਈ ਆ ਇਹ। ਪਰ ਕਿਉਂ ਨਾ ਆਪਾਂ ਲੰਮੀ ਸੋਚ ਲੈ ਕੇ ਚੱਲੀਏ ਕਿ ਆਪਾਂ ਇਸ ਮਕਸਦ ਨੂੰ ਕਾਮਯਾਬ ਕਿਵੇਂ ਕਰਨਾ। ਬੜੇ ਚਿਰ ਬਾਅਦ ਤੁਸੀਂ ਇਹ ਮੁੱਦਾ ਚੁੱਕਿਆ, ਤੁਸੀਂ ਐਡੀ ਵੱਡੀ ਗੱਲ ਕੀਤੀ, ਟਾਵਰ ਤੇ ਚੜੇ ਹੋ ਠੰਡ ਦੇ ਵਿੱਚ, ਬਹੁਤ ਵੱਡੀ ਗੱਲ ਆ। ਪਰ ਕਿਤੇ ਨਾ ਕਿਤੇ ਆਪਾਂ ਇਹ ਸੋਚ ਜ਼ਰੂਰ ਰੱਖੀਏ ਕਿ ਆਪਾਂ ਇਸ ਨੂੰ ਢਹਿੰਦੀ ਕਲਾ ਵੱਲ ਲਿਜਾਣ ਦੀ ਬਜਾਏ, ਆਪਾਂ ਇਹ ਨਹੀਂ ਚਾਹੁੰਦੇ ਕੱਲ ਨੂੰ ਤੁਹਾਨੂੰ ਕੋਈ ਗੱਲਬਾਤ ਹੋ ਗਈ, ਮੋਰਚਾ ਇੱਥੇ ਹੀ ਇਹ ਸਮਾਪਤ ਹੋ ਜਾਣਾ। ਜੇ 2-4 ਮਹੀਨੇ, ਮਹੀਨਾ ਲਗਾਤਾਰ ਚੱਲੂਗਾ ਤਾਂ ਚੱਲੂਗਾ। ਸੋ ਬੇਨਤੀ ਇਹੀ ਆ ਕਿ ਥੱਲੇ ਆ ਕੇ ਆਪਾਂ ਚੜ੍ਹਦੀ ਕਲਾ ਦੀ ਗੱਲ ਕਰੀਏ। ਆਪਣੀ ਸਿਹਤ ਵੱਲ ਵੀ ਧਿਆਨ ਰੱਖੋ, ਦੂਜਿਆਂ ਨੂੰ ਵੀ ਇਹ ਲੱਗੇ ਕਿ ਹਾਂ, ਵਾਕਈ ਚੜ੍ਹਦੀ ਕਲਾ ਦੀ ਗੱਲ ਕਰਾਂਗੇ ਆਪਾਂ। ਇਹ ਨਹੀਂ, ਤੁਸੀਂ ਇਹ ਨਾ ਸੋਚਿਓ ਕਿ ਇਹ ਕੋਈ ਢਹਿੰਦੀ ਕਲਾ ਦੀ ਗੱਲ ਆ, ਇਹ ਚੜ੍ਹਦੀ ਕਲਾ ਦੀ ਗੱਲ ਆ। ਜੇ ਆਪਾਂ ਗਰਾਊਂਡ ਲੈਵਲ ਤੇ ਆ ਕੇ ਸੰਗਤ ਦੇ ਨਾਲ ਮਿਲ ਕੇ ਆਪਾਂ ਇਹ ਕਾਨੂੰਨ ਜਿਹੜਾ ਲਾਗੂ ਕਰਵਾਈਏ। ਕਾਨੂੰਨ ਲਾਗੂ ਹੋਣਾ ਚਾਹੀਦਾ, ਜ਼ਰੂਰ ਹੋਣਾ ਚਾਹੀਦਾ, ਹਰ ਸਟੇਟ ਦੇ ਵਿੱਚ ਹੋਣਾ ਚਾਹੀਦਾ, ਆਲ ਵਰਲਡ ਲੈਵਲ ਤੇ ਹੋਣਾ ਚਾਹੀਦਾ। ਪਰ ਕਿਤੇ ਨਾ ਕਿਤੇ ਇਹ ਕਾਨੂੰਨ ਪਾਸ ਜਿਹੜਾ ਰਾਸ਼ਟਰਪਤੀ ਵੱਲੋਂ ਸਾਈਨ ਹੋਣੇ ਆ, ਤੇ ਆਪਾਂ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਜਾਂ ਸਾਰੀ ਸੰਗਤ ਨੂੰ ਨਾਲ ਲੈ ਕੇ ਚੱਲੀਏ। ਸੋ ਹੱਥ ਜੋੜ ਕੇ ਇਹੀ ਬੇਨਤੀ ਆ, ਜੇ ਸਾਰਿਆਂ ਨੂੰ ਵਾਕਈ ਇਹ ਬੇਨਤੀ ਪ੍ਰਵਾਨ ਆ ਤਾਂ ਜਰੂਰ ਸ਼ੇਅਰ ਕਰ ਦਿਓ ਕਿ ਸਮਾਣੇ ਵਾਲੇ ਸਿੰਘ ਨੂੰ ਬੇਨਤੀ ਆ ਕਿ ਥੱਲੇ ਆ ਕੇ ਇੱਕ ਕਮੇਟੀ ਬਣਾ ਕੇ ਗਰਾਊਂਡ ਲੈਵਲ ਤੇ ਚੱਲਿਆ ਜਾਵੇ, ਸੰਗਤ ਨੂੰ ਨਾਲ ਲੈ ਕੇ ਚੱਲਿਆ ਜਾਵੇ ਤੇ ਪੰਜਾਬ ਦੇ ਵਿੱਚ ਖਾਸ ਕਰਕੇ ਹਰ ਬਲਾਕ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਆਉਣ ਵਾਲੇ ਸਮੇਂ 'ਚ ਆਪਾਂ ਇਹੋ ਜਿਹਾ ਸਿਸਟਮ ਕ੍ਰੀਏਟ ਕਰ ਦਈਏ ਕਿ ਆਉਣ ਵਾਲੇ ਸਮੇਂ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਮੋਰਚਾ ਲੱਗੇ, ਮੋਰਚਾ ਲਾਗੂ ਹੋਵੇ, ਉੱਥੇ ਕੌਮੀ ਇਨਸਾਫ ਮੋਰਚੇ ਦੀ ਵੀ ਗੱਲ ਹੋਵੇ, ਉੱਥੇ ਬੇਅਦਬੀ ਦੀ ਵੀ ਗੱਲ ਹੋਵੇ, ਹਰ ਤਰ੍ਹਾਂ ਦੀ ਗੱਲ ਹੋਵੇ, ਤਾਂ ਕਿ ਆਪਾਂ ਹਰ ਪਾਸੇ ਜਿਹੜਾ ਉਹ ਕਾਮਯਾਬ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਪਹਿਲਾਂ ਵੀ ਤੁਹਾਡੇ ਨਾਲ ਸੀ, ਅੱਜ ਵੀ ਤੁਹਾਡੇ ਨਾਲ ਆ, ਅਗਾਂਹ ਵੀ ਤੁਹਾਡੇ ਨਾਲ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।